ਆ ਬਾਬਾ ਜੀ, ਆਪਣਾ ਖੇਤ ਆ, ਸਾਰਾ ਝੋਨਾ ਡੁੱਬ ਗਿਆ। ਆਹ ਜਿਹੜੇ ਦਰਖਤ ਦਿਖ ਰਹੇ।
ਅੱਛਾ, ਕਿੰਨੀ ਜ਼ਮੀਨ ਸੀ ਆਪਣੀ?
ਆਪਣੇ ਕੋਲ ਕਿੱਲਾ ਇੱਕ ਜ਼ਮੀਨ ਹੈ, ਦੋ ਸਾਰਾ ਝੋਨਾ ਬਰਬਾਦ ਹੈ।
ਹਾਏ, ਤੇਰਾ ਭਲਾ ਹੋ ਜੇ।
ਮਰੂਦਾਂ ਨਾਲ ਟੰਗੀ ਜਾਵੇ ਮੋਟਰ।
ਆ ਆਪਣਾ ਖੇਤ
ਆ ਅਮਰੂਦਾਂ ਨਾਲ ਟੰਗੀ, ਮਾਤਾ ਹੁਣੀ ਦੱਸਦੇ ਮੋਟਰ। ਵੇਖੋ, ਮਾਤਾ ਦੀਆਂ ਅੱਖਾਂ 'ਚ ਪਾਣੀ ਆ ਗਿਆ। ਮਾਂ ਮੇਰੀ, ਇਹ ਰੋਣਾ ਆ, ਜੇਕਰ ਰੱਬ ਨੇ ਇੱਕ ਦਰਵਾਜ਼ਾ ਬੰਦ ਕੀਤਾ ਵਾ ਤੇ ਕਈ ਦਰਵਾਜ਼ੇ ਖੋਲੂਗਾ। ਠੀਕ ਹੈ ਜੀ। ਆ ਵੇਖੋ, ਮੇਰੀ ਮਾਂ ਦੇ ਬੁੱਲ ਕੰਬ ਰਿਹਾ, ਮੇਰੀ ਮਾਂ ਰੋ ਰਹੀ ਆ। ਵਿਟਾਮਿਨ ਤਨਾਸ਼ਕ ਦਿਆਲਮ। ਧੰਨ ਗੁਰੂ ਰਾਮਦਾਸ। ਆ ਵੇਖੋ, ਮੁਸੀਬਤ ਦੀ ਘੜੀ ਦੇ ਵਿੱਚ ਕਿੱਦਾਂ ਲੋਕ ਆਪਣੇ ਭੈਣ ਭਰਾਵਾਂ ਨੂੰ ਉਡੀਕ ਰਹੇ ਆ, ਕਿੱਦਾਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਆ ਜੀ। ਸਰਪੰਚ ਸਾਹਿਬ ਆ ਜਿਹੜੇ ਇੱਥੋਂ ਦੇ, ਤੇ ਉਹ ਵੀ ਪੂਰਾ ਸਹਿਯੋਗ ਦੇ ਰਹੇ ਆ, ਪੂਰਾ ਸਾਥ ਦੇ ਰਹੇ ਆ। ਤੇ ਜਿਹੜੀ ਆ ਪ੍ਰਭ ਆਸਰਾ ਐਨਜੀਓ ਦੀ ਜਿਹੜੀ ਇੱਕ ਆ ਬੋਟ ਆ, ਇਹ ਸਾਡੇ ਤੋਂ 10 ਮਿੰਟ ਪਹਿਲਾਂ ਆ ਗਈ ਆ। ਨਾਲ ਮੇਰੇ ਵੀਰ ਪ੍ਰਭ ਵੀ, ਰਮਨ ਵੀਰ ਹੁਣੀ ਆ ਜਾਂ ਦੂਜੇ ਵੀਰ ਹੁਣੀ ਆ, ਐਨਜੀਓ ਵੱਲੋਂ, ਪ੍ਰਭ ਆਸਰਾ ਸੇਵਾ ਸੰਸਥਾ ਵੱਲੋਂ ਇਹਨਾਂ ਪਰਿਵਾਰਾਂ ਨੂੰ ਰੈਸਕਿਊ ਕਰਨ ਆਏ ਆ। ਹੋਰ ਠੀਕ ਠਾਕ ਵੀਰ ਜੀ? ਆਓ ਬਹਿ ਜਾਓ ਮੇਰੇ ਪਰਿਵਾਰ, ਮੇਰੇ ਭਰਾ ਵਿੱਚ ਬੱਚਿਆਂ ਨੂੰ।
ਕਿਹੜੀ?
ਵਾਹਿਗੁਰੂ।
ਉਧਰ ਪਈਆਂ
ਤੁਹਾਡਾ ਕੀ ਨਾਮ ਵੀਰ ਜੀ? ਗੁਰਭੇਜ ਸਿੰਘ। ਕਿੱਥੋਂ ਤੁਸੀਂ ਆਏ ਜੇ? ਅੱਛਾ, ਇਹੋ ਪਿੰਡ ਆ। ਅੱਛਾ, ਠੀਕ ਹੈ ਜੀ। ਆ ਸਾਡੀਆਂ ਬੱਚੀਆਂ ਵੇਖੋ ਕਿੱਦਾਂ ਅਗਨ ਬੋਟ ਦੇ ਵਿੱਚ ਬਹਿ ਰਹੀਆਂ ਵਾ, ਸਾਡੀਆਂ ਮਾਵਾਂ ਬੈਠ ਰਹੀਆਂ ਵਾ। ਹਾਂ ਪੁੱਤ, ਹਿੱਲਣਾ ਨਹੀਂ, ਚੁੱਪ ਕਰਕੇ ਬਹਿ ਜਾਣਾ ਵਾ। ਹਾਂ, ਖਿੱਚ ਕੇ ਰੱਖਿਓ ਵੀਰ ਜੀ, ਖਿੱਚ ਕੇ ਰੱਖਿਓ। ਹਾਂਜੀ। ਹੈਂ ਬਾਬੇ, ਚਾਹ ਛਕਣ ਦਾ ਸਮਾਂ ਵਾ, ਬਾਅਦ ਚ ਕਿਤੇ ਪੀ ਲਾਂਗੇ। ਹੈਂ,
ਬਣੀ ਆ ਬਾਬਾ ਜੀ ਚਾਹ।
ਕੀ ਕਹਿੰਦੇ ਆ? ਆ ਕੀ ਕਹਿੰਦੇ ਆ ਆਪਣੇ ਭਰਾ? ਚਾਹ ਪੀਣੀ ਆ? ਹੈਂ? ਹਾਂ, ਨਹੀਂ ਲੈ, ਆ ਹੀ ਗਈ ਆ ਗੱਡੀ ਜੀ, ਆ ਗਈ ਆ।
ਪਾਣੀ
ਤੇ ਆ ਵੇਖੋ, ਸਾਡੇ ਬੱਚਿਆਂ ਦਾ ਪਿਆਰ ਵੇਖ ਲਓ। ਇਹ ਕਿਹਨੂੰ ਦੇਣੀ ਆ? ਹਾਂ, ਆ ਸਾਡੇ ਭੈਣਾਂ ਦਾ ਪਿਆਰ ਵੇਖ ਲਓ ਵੀ ਆਪ ਪਾਣੀ ਦੇ ਵਿੱਚ ਡੁੱਬੇ ਪਿਆ, ਫਿਰ ਵੀ ਸਾਨੂੰ ਚਾਹ ਪਾਣੀ ਪੁੱਛ ਰਿਹਾ, ਚਾਹ ਪਾਣੀ ਪਿਆ ਰਿਹਾ। ਜੇ ਕਿਤੇ ਹੁੰਦਾ ਕਿਤੇ ਇਹ ਕਿਤੇ ਬਿਹਾਰ, ਕਿਤੇ ਹੁੰਦਾ ਕਿਤੇ ਹੈ ਆਹ ਹਿਮਾਚਲ, ਤੇ ਇਹੋ ਹੀ ਇਹਨਾਂ ਨੇ ਚਾਹ ਦਾ ਜਿਹੜਾ ਕੱਪ ਸੀਗਾ, 10 ਵਾਲਾ ਕੱਪ 50-50 ਦਾ, 100-100 ਦਾ ਕਰ ਦੇਣਾ ਸੀਗਾ। ਤੇ ਆਹ ਸਾਡੇ ਪੰਜਾਬ ਦੇ ਜਿਹੜੇ ਦਰਿਆ ਦਿਲ ਵਾ ਜੀ, ਸਾਨੂੰ ਦਰਿਆ ਨਹੀਂ ਡੋਬ ਸਕਦੇ, ਸਾਨੂੰ ਡੋਬਦੇ ਆ ਸਾਡੇ ਆਪਣੇ। ਦਰਿਆਵਾਂ 'ਚ ਹਿੰਮਤ ਨਹੀਂ ਹੈਗੀ ਸਾਨੂੰ ਡੋਬ ਜਾਣ। ਤੇ ਇਹ ਵੀਰ ਜੀ ਹੁਣੀ ਵੀ ਆ, ਰੱਬ ਆਸਰਾ ਸੰਗ ਆ। ਵੀਰ ਜੀ, ਪਾਣੀ ਦੀ ਬੋਤਲ ਦਿਓ ਇੱਕ, ਵੱਡੀ ਦੇ ਦਿਓ। ਵੱਡੀ ਦਿਓ, ਵੱਡੀ, ਨਿੱਕੀ ਨਾਲ ਨਹੀਂ, ਨਿੱਕੀ ਨਹੀਂ, ਵੱਡੀ। ਉਹ ਵੀਰ ਮੇਰਾ ਇੱਥੇ ਬੈਠਾ ਰਿਹਾ। ਸੁੱਟ ਦੋ, ਸੁੱਟ ਦੋ, ਮੈਂ ਕਿਆ ਗੱਲ ਹੈ। ਉਹ ਸੌਰੀ, ਮੈਂ ਵੈਸੇ ਖਿਡਾਰੀ ਹਾਂ, ਕ੍ਰਿਕਟਰ ਹਾਂ, ਪਰ ਕੈਚ ਕੁਝ ਉਹਨੇ ਕੀ ਕਰਨੇ ਹੁੰਦੇ ਆ।
ਆ ਮਾਣੋ ਫੜੋ। ਉਹ ਮੇਰੀ ਉਹਨਾਂ ਨੂੰ ਚਲੇ ਗਈ। ਇਹ ਬਾਬਾ ਜੀ ਇੱਕੋ ਪਰਿਵਾਰ ਵਾ ਕਿ ਜਾਂ ਲਾਗੇ ਲਾਗੇ ਘਰਾਂ ਦੇ ਆ? ਅੱਛਾ, ਲਾਗੇ ਲਾਗੇ ਘਰਾਂ ਦੇ ਆ, ਸਾਂਝੀ ਥਾਂ ਤੇ ਬੈਠੇ ਆ। ਹਾਂ, ਆ ਵੇਖੋ, ਕੋਈ ਗੱਲ ਨਹੀਂ, ਇੱਥੇ ਆਵਾਂ। ਵੇਖੋ ਨਿੱਕੇ ਨਿੱਕੇ ਬੱਚੇ, ਸਾਡੀ ਮਾਣੋ ਹੁਣੀ ਸਾਡੇ ਨਿੱਕੇ ਨਿੱਕੇ ਬੱਚੇ ਰੈਸਕਿਊ ਕਰਕੇ ਉਸ ਘਰੋਂ ਲਿਆਂਦੇ। ਮਾਣੋ, ਕੀ ਨਾਂ ਤੇਰਾ?
ਸਿਮਰਨਜੀਤ ਕੌਰ।
ਸਿਮਰਜੀਤ ਕੌਰ। ਕਿਹੜੀ ਕਲਾਸ ਚ ਪੜ੍ਹਦਾ? ਪੰਜਵੀਂ ਚ ਪੜ੍ਹਦਾ। ਇਹ ਤੁਹਾਡੀ ਬੇਟੀ ਆ?
ਹਾਂਜੀ।
ਅੱਛਾ, ਇਹ ਵੀਰ ਜੀ ਹੋਣਾਂ ਦੀ ਬੇਟੀ ਆ, ਨਾਲ ਇਹਨਾਂ ਦਾ ਪਰਿਵਾਰ ਵਾ। ਤੇ ਇਹ ਵੀ ਜੀ ਮਤਲਬ ਕਿ ਜਿਹੜੇ ਤੁਹਾਡੇ ਕੋਲ ਕੋਈ ਹੋਰ ਪਹੁੰਚਿਆ ਸੀਗਾ ਹੁਣ ਤੱਕ?
ਮੇਰੇ ਮਾਤਾ ਜੀ ਆ। ਨਹੀਂ ਜੀ, ਨਾ ਕੋਈ ਤੱਕ ਪ੍ਰਸ਼ਾਸਨ ਪਹੁੰਚਿਆ, ਸਿਰਫ ਤੁਸੀਂ ਆੜੀ ਸੇਵਾ ਨਿਭਾ ਰਹੇ ਹੋ ਬਸ।
ਨਹੀਂ ਮਾਤਾ, ਮੈਂ ਨਹੀਂ, ਇਹ ਪ੍ਰਭ ਆਸਰਾ ਸੰਸਥਾ ਵਾ, ਦਿੱਲੀ ਚੰਡੀਗੜ੍ਹ ਤੋਂ ਆਈ ਆ, ਜਿਨ੍ਹਾਂ ਨੇ ਤੁਹਾਡੀ
ਕੱਲ ਦੇ ਮਤਲਬ ਵੇਟ ਕਰੀ ਜਾਂਦੇ ਆ ਬੋਟ ਦੀ ਵੀ ਆਵੇ, ਸਭ ਬੱਚੇ ਕੱਢ ਲਈਏ।
ਅੱਛਾ।
ਪਰ ਕੋਈ ਨਹੀਂ ਸੀ ਪਹੁੰਚ ਰਿਹਾ, ਤੁਹਾਡੇ ਤੋਂ ਬਿਨਾਂ ਕੋਈ ਵੀ ਨਹੀਂ ਆਇਆ।
ਨਹੀਂ, ਗੁਰੂ ਰਾਮਦਾਸ ਤੋਂ ਬਿਨਾਂ, ਠੀਕ ਹੈ ਜੀ, ਤੇ ਇਹਨਾਂ ਵੀਰਾਂ ਤੋਂ ਬਿਨਾਂ, ਠੀਕ ਹੈ ਜੀ। ਤੇ ਕੋਈ ਗੱਲ ਨਹੀਂ ਬਾਬੇ, ਡਰਨ ਦੀ ਕਾਹਦੀ ਲੋੜ ਆ, ਵਾਹਿਗੁਰੂ ਨਾਲ ਆਪਣੇ।
ਝੋਲ ਦੇਣੀ ਆ।
ਝੋਲ ਤੇ ਦੇਣੀ ਆ, ਬਾਕੀ ਕੋਈ ਗੱਲ ਨਹੀਂ ਆ, ਆਪਣਾ ਆ ਵਾਹਿਗੁਰੂ ਨਾਲ ਵਾ ਆਪਣੇ। ਆ ਖਾਲੀ ਘਰ ਹੋ ਚੁੱਕੇ ਆ।
ਜੀ, ਇਹ ਖਾਲੀ ਹੈ ਜੀ, ਇਹ ਛੱਡ ਕੇ ਚਲੇ ਗਏ ਵਿਚਾਰੇ।
ਅੱਛਾ, ਇਹ ਛੱਡ ਕੇ ਚਲੇ ਇਹ ਕਿਹੜਾ ਪਿੰਡ ਆ?
ਕੋਈ ਵੀ ਨਹੀਂ ਇਹਨਾਂ ਦੇ ਘਰੇ ਰਹਿ ਰਿਹਾ। ਨਿਹਾਲਾ ਲਵੇਰਾ।
ਇਹ ਨਿਹਾਲਾ ਲਵੇਰਾ, ਡਿਸਟ੍ਰਿਕਟ ਫਿਰੋਜ਼ਪੁਰ ਆ। ਤੇ
ਫੌਜ ਵਾਲੀ ਕੋਈ ਗੱਡੀ ਮੋੜੀ ਜਾਂਦੇ ਆ।
ਜਾਮੇ ਵਾਲਾ ਦਾ ਬਹੁਤ ਹਲਕਾ ਸੀ ਇੰਜਣ।
ਹਾਂ।
ਜਾਮੇ ਵਾਲਾ ਆਰਾਮ ਨਾਲ ਚੱਕ ਲੈਂਦਾ।
ਵਾਹਿਗੁਰੂ, ਛੋਟੇ ਛੋਟੇ ਬੱਚੇ ਆ ਤੇ ਤੁਸੀਂ ਦੇਖ ਸਕਦੇ ਜੇ ਵੀ ਕਿਸ਼ਤੀਆਂ 'ਚ ਬੱਚੇ ਪੂਰੇ ਭਰੇ ਪਏ ਆ, ਕਿਸ਼ਤੀ ਪੂਰੀ ਭਰੀ ਪਈ ਆ, ਲਾਗੇ ਪੂਰਾ ਪਾਣੀ ਦਾ ਜਿਹੜਾ ਲੈਵਲ ਆ ਪੂਰਾ ਨਾਲ ਵਾ। ਸੋ ਇਹਨਾਂ ਦੀ ਅਰਦਾਸ ਕਰਿਓ ਕਿ ਰੱਬ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ ਤਾਂ ਜੋ।
ਆਹ ਬਾਬਾ ਜੀ ਆਪਣਾ ਖੇਤ ਆ, ਸਾਰਾ ਝੋਨਾ ਡੁੱਬ ਗਿਆ, ਆਹ ਜਿਹੜੇ ਦਰਖਤ ਦਿਖ ਰਹੇ।
ਅੱਛਾ, ਕਿੰਨੀ ਜ਼ਮੀਨ ਸੀ ਆਪਣੀ?
ਆਪਣੇ ਕੋਲ ਕਿੱਲਾ ਇੱਕ ਜ਼ਮੀਨ ਹੈ, ਦੋ ਸਾਰਾ ਝੋਨਾ ਬਰਬਾਦ ਹੈ।
ਹਾਏ ਤੇਰਾ ਭਲਾ ਹੋ ਜੇ। ਕਿੱਲਾ ਇੱਕ ਜ਼ਮੀਨ ਸੀ ਤੇ ਦੋ ਭਰਾ ਵਾ।
ਅਮਰੂਦ ਦੇ ਉੱਤੇ ਟੰਗੀ ਆ, ਖੋਲ ਕੇ ਇਸ ਤਰ੍ਹਾਂ ਰੱਖੀ ਉੱਤੇ।
ਜੀ ਨੂੰ ਕੁਛ ਤੇ ਹੁੰਦਾ ਹੋਊ।
ਹੋਣਾ ਹੀ ਹੈ ਜੀ, ਉਹਦੇ ਤੇ ਆਸ ਹੈਗੀ ਤੁਹਾਨੂੰ ਵੀ ਗਿਆ। ਹੁਣ ਇਹ ਆ ਵੀ ਚਲੋ ਕਣਕ ਬੀਜੀ ਜਾਵੇ ਓਨਾ ਚਿਰ, ਚਲੋ ਮਹਾਰਾਜ ਬਾਬਾ ਖਵਾਜਾ ਕਰੇ ਕਿਰਪਾ।
ਕਿੰਨੇ ਬੱਚੇ ਆਪਣੇ?
ਤਿੰਨ ਬੱਚੇ ਆ ਜੀ ਮੇਰੇ।
ਅੱਛਾ, ਤਿੰਨ ਬੱਚੇ ਆ।
ਇੱਕ ਆਹ ਕੁੜੀ, ਇੱਕ ਮੁੰਡਾ, ਇੱਕ ਉਹ ਕੁੜੀ ਆ।
ਇੱਕ ਉਹ ਇੱਕ ਨਿੱਕੀ ਜਿਹੀ ਬੱਚੀ ਆ। ਤੁਸੀਂ ਵੀਰ ਜੀ ਆਪਣਾ ਨੰਬਰ ਬੋਲੋ।
97802 46700।
97802 46700, ਇਹ ਵੀਰ ਜੀ ਹੋਣਾਂ ਦਾ ਨੰਬਰ ਵਾ।
ਆਪਣਾ ਬਿਲਕੁਲ ਕੱਚਾ ਜੀ, ਕੱਚੀ ਮਿੱਟੀ ਦਾ ਮਕਾਨ ਹੈ।
ਵਾਹਿਗੁਰੂ, ਕੱਚੀ ਮਿੱਟੀ ਦਾ ਮਕਾਨ ਆ।
ਉਹ ਵੀ ਛੱਤ ਉਹਦੀ ਵੀ ਡਿੱਗਣ ਵਾਲੀ ਹੈ, ਬੜਾ ਪੁਰਾਣਾ ਮਕਾਨ ਹੈ।
ਵਾਹਿਗੁਰੂ। ਤੇ ਕੰਮ ਕੀ ਕਰਦੇ ਫਿਰ ਵੀਰ ਤੁਸੀਂ?
ਕੰਮ ਵੀਰ ਜੀ ਮੈਂ ਇੱਧਰ ਕਰਦਾ ਸੀ ਗੁਰਦਾਸਪੁਰ ਏਰੀਏ 'ਚ, ਤੇ ਜਿਹੜੇ ਬੰਦੇ ਨਾਲ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਸ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ। 2.5 ਸਾਲ ਉਹਦੇ ਨਾਲ ਕੰਮ ਕੀਤਾ ਸੀ ਤੇ ਮੈਨੂੰ ਇਹੋ ਲਾਰਾ ਲਾਇਆ ਕਿ ਤੇਰਾ ਘਰ ਬਾਰ ਇੱਥੇ ਗੁਰਦਾਸਪੁਰ 'ਚ ਬਣਾਵਾਂਗੇ, ਹੁਣ ਮੈਂ 3 ਅਗਸਤ ਨੂੰ ਉੱਥੋਂ ਵਾਪਸ ਆ ਗਿਆ ਸੀ, ਪਰ ਉਹ ਬੰਦੇ ਨੇ ਅਜੇ ਤੱਕ ਕੋਈ ਮੇਰੇ ਨਾਲ ਲੜ ਕੇ ਨਹੀਂ ਆਇਆ, ਕੋਈ ਬੋਲ ਕੇ ਨਹੀਂ ਆਇਆ।
ਬਣਾ ਦਾਂਗੇ। ਹੈਂ?
ਅਮਰੂਦਾਂ ਨਾਲ ਟੰਗੀ ਜਾਵੇ ਮੋਟਰ।
ਆਹ ਆਪਣਾ ਖੇਤ
ਆ ਅਮਰੂਦਾਂ ਨਾਲ ਟੰਗੀ, ਮਾਤਾ ਹੁਣੀ ਦੱਸਦੇ ਮੋਟਰ। ਇਹ ਵੀ
ਆਹ ਆਪਣੀ ਪੈਲੀ ਆ, ਐਸ ਪੈ ਤੋਂ ਲੈ ਕੇ ਇੱਧਰ ਆੜੇ ਪੱਠੇ ਆ।
ਵਾਹਿਗੁਰੂ।
ਸਾਰਾ ਸਾਫ਼ ਹੀ ਹੋਇਆ ਪਿਆ ਇਹ ਇੱਕ ਝੋਨਾ।
ਉਹ ਬੰਦੇ ਨੇ ਅਜੇ ਤੱਕ ਕਾਲ ਕਰਕੇ ਵੀ ਨਹੀਂ ਪੁੱਛਿਆ।
ਕਿ ਹੈਗਾ ਕਿ ਜਾਂ ਮਰ ਗਿਆ।
ਵੇਖੋ, ਮਾਤਾ ਦੀਆਂ ਅੱਖਾਂ 'ਚ ਪਾਣੀ ਆ ਗਿਆ। ਮਾਂ ਮੇਰੀ, ਇਹ ਰੋ ਨਾ, ਜੇਕਰ ਰੱਬ ਨੇ ਇੱਕ ਦਰਵਾਜ਼ਾ ਬੰਦ ਕੀਤਾ ਵਾ ਤੇ ਕਈ ਦਰਵਾਜ਼ੇ ਖੋਲੂਗਾ। ਠੀਕ ਹੈ ਜੀ। ਆਹ ਵੇਖੋ, ਮੇਰੀ ਮਾਂ ਦੇ ਬੁੱਲ੍ਹ ਕੰਬ ਰਹੇ, ਮੇਰੀ ਮਾਂ ਰੋ ਰਹੀ ਆ। ਸੋ ਸੰਗਤ ਜੀ, ਮੈਂ ਵੀਰ ਜੀ ਹੁਣਾਂ ਦਾ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਵੀ ਫਲੈਸ਼ ਕਰ ਦਾਂਗਾ, ਕਿਉਂਕਿ ਪਾਣੀ ਨੇ ਤੇ ਆਪਣੀ ਮਾਰ ਮਾਰ ਕੇ ਚੱਲ ਜਾਣਾ ਵਾ, ਪਰ ਇਹ ਪਾਣੀ, ਮੈਂ ਜਿਵੇਂ ਅੱਗੇ ਵੀ ਦੱਸਦਾ ਵਾਂ ਕਿ ਇਹ ਪਾਣੀ ਝੋਨਿਆਂ ਦੇ ਉੱਤੋਂ ਦੀ ਨਹੀਂ, ਸਾਡੀਆਂ ਭਰਾਵਾਂ ਦੀਆਂ ਛਾਤੀਆਂ ਦੇ ਉੱਤੋਂ ਦੀ ਲੰਘ ਰਿਹਾ ਵਾ, ਸਾਡੀਆਂ ਆਸਾਂ ਦੇ ਉੱਤੋਂ ਦੀ ਲੰਘ ਰਿਹਾ ਵਾ। ਇਸ ਬੱਚੀ ਨੇ ਕੋਈ ਆਪਣੀ ਸਕੂਲ ਦੀ ਫੀਸ ਤਾਰਨੀ ਹੋਊਗੀ, ਇਸ ਵੀਰ ਨੇ, ਬੱਚੇ ਨੇ ਕੋਈ ਆਪਣਾ ਸਕੂਲ ਦਾ ਕੋਈ ਫੀਸ ਤਾਰਨੀ ਹੋਊਗੀ, ਭੈਣ ਦੀਆਂ ਵੀ ਕੋਈ ਆਸਾਂ ਮੁਰਾਦਾਂ ਹੋਣਗੀਆਂ ਕਿ ਮੈਂ ਇਸ ਵਾਰੀ ਆਹ ਲਿਆਉਣਾ ਵਾ, ਆਹ ਲਿਆਉਣਾ ਵਾ। ਪਰ ਪਾਣੀ ਦੇ ਅੱਗੇ ਕੋਈ ਜ਼ੋਰ ਨਹੀਂ ਆ ਵੀ ਇਸ ਨੇ ਸਾਰੀਆਂ ਆਸਾਂ ਮੁਰਾਦਾਂ ਜਿਹੜੀਆਂ ਸਾਡੀਆਂ ਉਹ ਤਹਿਸ ਨਹਿਸ ਕਰ ਦਿੱਤੀਆਂ ਵਾ। ਪਰ ਮੈਂ ਵੀਰ ਜੀ ਦਾ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਫਲੈਸ਼ ਕਰ ਦਾਂਗਾ। ਵੀਰ ਜੀ, ਨਾਂ ਕੀ ਤੁਹਾਡਾ?
ਬਲਵੰਤ ਸਿੰਘ।
ਬਲਵੰਤ ਸਿੰਘ।
ਲੂਸਾ ਸਿੰਘ।
ਸਨ of ਲੂਸਾ ਸਿੰਘ।
ਹਾਂਜੀ, ਵਿਲੇਜ ਨਿਹਾਲਾ ਲਵੇਰਾ, ਡਿਸਟ੍ਰਿਕਟ ਫਿਰੋਜ਼ਪੁਰ।
ਹਾਂ, ਡਿਸਟ੍ਰਿਕਟ ਫਿਰੋਜ਼ਪੁਰ ਆ। ਤੇ ਸੋ ਵੀਰ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ। ਵੀਰ ਦੀ 1 ਕਿੱਲਾ ਜ਼ਮੀਨ ਸੀਗੀ ਤੇ ਦੋ ਭਰਾ ਸੀ ਵੀਰ ਜੀ ਹੁਣੀ, ਤੇ ਜ਼ਮੀਨ ਆ ਜਿਹੜੀ ਉਹ ਸਾਰੀ ਜਿਹੜਾ ਖਵਾਜਾ ਪੀਰ ਆ ਦਰਿਆ ਵਾ, ਇਹਦੀ ਮਾਰ ਹੇਠ ਆ ਚੁੱਕੀ ਆ।
ਉਹ
ਦਿਆਲ।
ਰੇਸ ਦਿੰਦੇ ਆ, ਉਹ ਜਮਾਂ ਚੀਜ਼ ਕਰਦਾ।
ਹੌਲੀ, ਹੌਲੀ।
ਤੁਸੀਂ ਰੇਸ 1 ਲੱਖ ਤੇ ਦਿੰਦੇ ਆ।
ਕੁਝ ਨਹੀਂ ਹੁੰਦਾ।
ਉਹ ਕਹਿੰਦੇ ਚ ਬੜਾ ਫਰਕ ਏ। ਹੌਲੀ ਹੌਲੀ ਚਲਾਓ ਨਾ।
ਗੱਲ ਕਰ, ਆਪਾਂ ਸੰਭਾਲੀ ਖੜੇ ਆ।
ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਟ੍ਰੇਨਿੰਗ ਚਾਈਨਾ ਚ ਲੈ ਕੇ ਆਏ ਆ।
ਹਾਂ, ਕੁਝ ਨਹੀਂ ਹੁੰਦਾ।
ਇੱਥੇ ਬੰਦਾ ਤਰਾ ਨਿਕਲ ਜਾਂਦਾ ਯਾਰ।
ਕੋਈ ਨਹੀਂ, ਕੋਈ ਨਹੀਂ, ਪਰਮਾਤਮਾ।
ਕੁਝ ਨਹੀਂ ਹੁੰਦਾ, ਵਾਹਿਗੁਰੂ ਨਾਲ ਆ।
ਤੂੜੀ ਉਹਨਾਂ ਦੀ ਰੁੜ ਕੇ ਉਹ ਗਈ ਚਲੀ ਅੰਗਰੇਜ਼ ਕੀ।
ਤੂੜੀ ਉਹ ਰੁੜੀ ਪਈ।
ਅੱਛਾ, ਕੁੱਪੂ।
ਇਹ ਆਪਣੇ ਚਾਚੇ ਦੀ ਤੂੜੀ ਜਿਹੜੀ ਰੁੜ ਕੇ ਉਹ ਚਲੀ ਗਈ ਇੱਥੇ ਰੁੜੀ ਤੂੜੀ।
ਇੱਥੇ ਕਿੰਨਾ ਕਿੰਨਾ ਪਾਣੀ ਇੱਥੇ?
ਅੱਗੇ ਆਪਾਂ ਉਧਰ ਦੀ
ਇੱਥੇ ਤੇ ਪਾਣੀ ਮੇਰੇ ਹਿਸਾਬ ਨਾਲ ਇੰਨਾ ਨਾ ਗੱਲ ਕਰੋ ਨਾ, ਜ਼ਿਆਦਾ ਡੋਬੂ ਪਾਣੀ ਪੂਰਾ।
ਪਾਣੀ ਹੈ।
ਤਾਰੋ।
ਜਾਣ ਦੋ, ਜਾਣ ਦੋ।
ਹੌਲੀ ਹੌਲੀ ਜਾਣ ਦੋ, ਝਟਕਾ ਜਿਹਾ ਨਾ ਮਾਰੋ।
ਵੀਰ ਜੀ ਨੂੰ ਬਿਠਾ ਦੇ ਤੁਹਾਡੇ ਨਾਲ। ਵੀਰ ਜੀ ਕਹਿੰਦਾ, ਵੀਰੇ ਇਹ ਤਾਂ ਫਿਰ
ਵੀਰ ਜੀ ਨੂੰ ਕਹਿੰਦੇ ਉਹਦੇ ਨਾਲ ਦੀ ਬੋਟ ਲੈ ਲਈਏ, ਹਵਾ ਵਾਲੀ।
ਵੀਰ ਜੀ ਦਾ ਕਹਿੰਦੇ ਵੱਧ ਕਮਾਉਂਦਾ ਨਾਲੇ ਕਹਿੰਦੇ।
ਹਵਾ ਵਾਲੀ ਬੋਟ ਤੇ ਠਾਂ ਜਾਂਦੀ ਨਹੀਂ ਹੋਣੀ।
ਜਦੋਂ ਅੱਜ ਤਾਂ ਪੱਧਰੀ ਜਾਂਦੀ ਐ, ਕਿੱਡੇ ਵਧੀਆ
ਬਿਲਕੁਲ ਐਂ ਪੱਧਰ ਚੱਲਦਾ।
ਹਾਂ, ਉਹ ਪੱਧਰ ਚੱਲਦਾ।
ਜਦੋਂ ਮੋੜ ਮੋੜਦੇ ਉਦੋਂ ਤੱਕ ਦਿੱਕਤ ਆਉਂਦੀ।
ਇੰਨਾ ਕੁ ਤਾਂ ਹੁੰਦਾ ਹੀ ਹੈ ਯਾਰ।
ਉਹ ਵੀ ਇੰਨੀ ਨਹੀਂ ਕਰਦੀ ਤੇ ਜੇ ਐਂ ਹੀ ਕਰੀ।
ਮਾਨੋ ਪੁੱਤ, ਪਾਠ ਕਰਿਆ ਕਰ ਚੰਗਾ। ਕਰਦਾ ਨਾ?
ਹੌਲੀ ਮੋੜ ਕੇ ਦੇਖੀ।
ਕਰਿਆ ਕਰ ਮੇਰਾ।
ਕਦੇ ਕਦੇ ਕਰਦੇ।
ਨਹੀਂ, ਹੁਣ ਕਰਿਆ ਕਰ ਮੇਰਾ ਪੁੱਤ, ਠੀਕ ਆ?
ਹੁਣ ਆਪਾਂ ਸੜਕ ਦੇ ਉੱਪਰ ਉੱਪਰ ਜਾਣ ਦੀ ਕੋਸ਼ਿਸ਼ ਕਰਨੀ।
ਹੋਰ ਲੱਗਦਾ ਫਿਰ ਚੌੜੀ।
ਨਹੀਂ, ਪਾਣੀ, ਪਾਣੀ।
ਨਹੀਂ, ਨਹੀਂ, ਜਿੱਥੇ ਸੜਕ ਹੈ, ਸੜਕ ਦੇ ਉੱਤੇ ਉੱਤੇ।
ਸੜਕ ਕਿੱਥੇ ਆ?
ਥੋੜੇ ਬਿਠਾਓ ਇਹਦੇ ਨਾਲ, ਬੰਦੇ ਜ਼ਿਆਦਾ ਨਾ ਬਿਠਾਓ।
ਹਾਂ।
ਆਹ ਸੜਕ ਹੈ, ਇੱਥੇ ਪਾਣੀ।
ਰਿਕਸ਼ਾ ਵਾਲਾ ਕੰਮ ਨਾ ਕਰ ਫਿਰ ਅਮਰਤ।
ਕੋਈ ਨਾ ਜੀ।
ਆੜਾ ਗੁਰੂ ਘਰ, ਇਹ ਵੀ ਸੜਕ ਦੇ ਉੱਤੇ ਹੀ ਆ ਜੀ।
ਅੱਛਾ। ਸਿੱਧੀ ਸੜਕ ਜਾਂਦੀ ਹੈ ਜੀ। 13 ਜਣੇ ਬੈਠੇ। ਹੁਣ ਮੰਨ ਲਓ ਆਪਾਂ ਐਨੂੰ ਕਰ ਸੜਕੇ ਸੜਕ ਤੁਰੇ ਜਾਣਾ ਆਪਾਂ।
ਬੱਚੇ ਹੀ ਆ ਜਿਆਦੇ।
ਠੀਕ ਹੈ।
ਲੈਵਲ ਤੇ ਹੈਗਾ ਵਾ ਪਾਣੀ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਇੱਥੇ ਲੈਵਲ ਸਹੀ ਹੈ।
ਅੱਛਾ।
ਤੇ ਫਿਰ ਸੜਕ ਦੇ ਉੱਤੇ ਉੱਤੇ ਸਹੀ ਹੈ।
ਹੁਣ NDRF ਦੀਆਂ ਟੀਮਾਂ ਵੀ ਆ ਚੁੱਕੀਆਂ ਵਾ ਆਪਣੇ ਭੈਣ ਭਰਾਵਾਂ ਨੂੰ ਰਿਲੀਫ ਦੇਣ ਵਾਸਤੇ। ਧੰਨਵਾਦ ਕਰਦਾ ਵਾਂ NDRF ਦਾ, NGO। Waheguru ਭਲਾ ਕਰੇ।
ਚੜ੍ਹਦੀ ਕਲਾ ਬੱਚੇ। ਆ ਦੇਖੋ, ਤੁਸੀਂ ਦੇਖ ਸਕਦੇ ਜੇ ਆ ਜਿਹੜੀਆਂ ਵਾ ਲਾਈਫ ਜੈਕਟ ਵੀ ਪਾਈ। ਹਾਂਜੀ, ਆ ਵੀਰ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਰਾਲੀ ਤੋਂ ਆਣ ਕੇ ਤੇ ਪ੍ਰਭ ਆਸਰਾ NGO ਵੱਲੋਂ ਸੇਵਾਵਾਂ ਨਿਭਾ ਰਹੇ ਆ। ਤੇ ਇਹ ਜਿਹੜੀ ਆ ਇੰਡੀਅਨ ਜਿਹੜੀ ਆ ਫੋਰਸ ਵਾ, ਇਹ ਵੀ ਪਹੁੰਚ ਚੁੱਕੀ ਆ ਤੇ ਇਹ ਵੀ ਇੰਡੀਅਨ ਆਰਮੀ ਇਹ ਵੀ ਪਹੁੰਚ ਚੁੱਕੀ ਆ, NDRF ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਵਾ। ਇੱਥੇ ਪਿੰਡ ਵਾ ਨਿਹਾਲਾ ਲਵੇਰਾ, ਧੀਰਾ ਘਰਾਣਾ, ਧੀਰਾ ਘਰ ਆ। ਇਹ ਆ ਸੁਲਤਾਨਪੁਰ, ਉਹ ਫਿਰੋਜ਼ਪੁਰ ਏਰੀਆ ਦੇ ਪਿੰਡ ਵਾ। ਸੋ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮੈਂ ਇੰਡੀਅਨ ਆਰਮੀ ਦਾ ਵੀ ਜਿਹੜੇ ਇੱਥੇ ਪਹੁੰਚੇ ਆ ਜੀ। ਵਾਹਿਗੁਰੂ ਭਲਾ ਕਰੇ।
ਹਾਂਜੀ ਬਾਬਾ ਜੀ।
ਕਿੱਦਾਂ, ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ ਜੀ। ਇਸ ਸਮੇਂ ਸੇਵਾਵਾਂ ਜਿਹੜੀਆਂ ਪ੍ਰਭ ਆਸਰਾ ਸੰਸਥਾ ਵੱਲੋਂ ਆਪ ਸਭ ਸਹਿਯੋਗ ਦੇ ਨਾਲ, ਜੱਗੀ ਭਾਈ ਤੁਹਾਡੇ ਸਹਿਯੋਗ ਤੁਹਾਡਾ ਹੈਗਾ ਨਾਲ, ਤੇ ਉਹ ਸੰਸਥਾਵਾਂ ਵੱਲੋਂ ਜਿਹੜੀਆਂ ਇਹ ਸੇਵਾਵਾਂ ਚੱਲ ਰਹੀਆਂ ਹੈਗੀਆਂ, ਜਿਹਦੇ ਵਿੱਚ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਹੁਣ ਵੀ ਇੱਕ ਪਰਿਵਾਰ ਨੂੰ ਜਿਹੜਾ ਇੱਕ ਢਾਣੀ ਤੋਂ ਰੈਸਕਿਊ ਕਰਕੇ ਲੈ ਕੇ ਆਏ ਆ।
ਵਾਹਿਗੁਰੂ।
ਤੇ ਸਾਨੂੰ ਕਈ ਪਰਿਵਾਰ ਇਦਾਂ ਦੇ ਵੀ ਮਿਲੇ ਜਿਨ੍ਹਾਂ ਦੇ ਘਰ ਵੀ ਢਹਿ ਗਏ ਤੇ ਜਦੋਂ ਅਸੀਂ
ਤੁਹਾਡੇ ਨਾਲ ਹੀ ਆਪਾਂ। ਹਾਂ, ਕੋਈ ਗੱਲ ਹੈ।